ਦਾ ਪੁੱਤ ਹੈ, ਇਹ ਨਹੀਂ ਰੁਕਦਾ, ਇਹ ਨਹੀਂ ਦਬਦਾ। ਉਹ ਪਰ ਦੂਜੇ ਪਾਸੇ ਸੂਰੇ ਵਾਲੀਆ, ਉਹ ਵੇਖੋ ਫੋੜ ਦੇ ਢਰੀਕੇ ਮਰਾਉਂਦਾ, ਉਹ ਫੋੜ ਦੇ ਢਰੀਕੇ ਮਰਾਉਂਦਾ ਹੋਇਆ ਗਗਨ ਸੂਰੇ ਵਾਲੀਆ ਪਰਲੇ ਪਾਸੇ ਖੜਾ ਤੇ ਉਰਲੇ ਪਾਸੇ ਉਹ ਸ਼ਾਹੋਕੇ ਵਾਲਾ ਰਵੀ ਖੜਾ, ਕਾਲਾ ਦੋਦੇ ਵਾਲਾ ਖੜਾ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਉਹ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸਮਾਂ ਦੱਸੂਗਾ। ਆਓ ਵੇਖੋ, ਆਓ ਵੇਖੋ, ਫੋੜ ਦੇ ਮਗਰ ਸੋਲਾਂ ਤਵੀਆਂ ਦਾ ਸੈੱਟ ਪਾਈ ਫਿਰਦਾ। ਓਏ ਫੋੜ ਦੇ ਮਗਰ ਸੋਲਾਂ ਤਵੀਆਂ ਦਾ ਸੈੱਟ ਪਾਈ ਫਿਰਦਾ। ਇਹ ਆ ਗਗਨ ਸੂਰੇ ਵਾਲੀਆ ਤੁਹਾਡੇ ਸਾਹਮਣੇ ਤਕੜਾ ਜੱਫਾ ਠੋਕ ਗਿਆ ਓਏ ਸਵਰਨਿਆ।
ਆ ਸਿਰਾ ਲਾ ਗਿਆ, ਸਿਰਾ ਲਾ ਗਿਆ ਉਹ ਫਾਂਡੇ ਵਾਲੀਆ।
ਵੇਖਾਂਗੇ ਚਾਰ ਖੜੇ ਨੇ ਸ਼ਾਹੋਕੇ ਵਾਲਾ, ਆਓ ਵੇਖਾਂਗੇ ਇੱਕ ਪਾਸੇ ਬਾ ਖੇਡ ਕਬੱਡੀ ਦਾ ਗਗਨ ਸੂਰੇ ਵਾਲੀਆ। ਉਹ ਦੁਨੀਆ ਦੀਵਾਨੀ ਹੈ, ਉਹ ਸ਼ੇਰੋ ਮੁੰਡੇ ਨੂੰ, ਉਹ ਪਹਿਲਵਾਨਾਂ ਦਾ ਪੁੱਤ ਹੈ, ਇਹ ਨਹੀਂ ਰੁਕਦਾ, ਇਹ ਨਹੀਂ ਦਬਦਾ। ਉਹ ਪਰ ਦੂਜੇ ਪਾਸੇ ਸੂਰੇ ਵਾਲੀਆ, ਉਹ ਵੇਖੋ ਫੋੜ ਦੇ ਢਰੀਕੇ ਮਰਾਉਂਦਾ, ਉਹ ਫੋੜ ਦੇ ਢਰੀਕੇ ਮਰਾਉਂਦਾ। ਇੱਕ ਪਾਸੇ ਸੂਰੇ ਵਾਲੀਆ, ਮੈਂ ਪਹਿਲਾਂ ਵੀ ਦੱਸਿਆ ਕਿ ਮੁੰਡਾ ਫੋੜ ਟਰੈਕਟਰ ਦੀ ਸੀਟ ਤੇ ਬਹਿ ਕੇ ਦੇਖ ਕੇ ਆਇਆ, ਢਾਈ ਲੱਖ ਦਾ ਫੋੜ ਤਿਆਰ ਹੋਇਆ। ਆਹ ਵੇਖਾਂਗੇ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਜਸ਼ਨ ਹੈ ਤੇ ਦੂਜੇ ਪਾਸੇ ਸੂਰੇ ਵਾਲੀਆ ਗਗਨ ਮੇਰੇ ਵੀਰੋ ਜੱਫਾ ਤਕੜਾ ਠੋਕ ਗਿਆ।
ਆ ਕੱਢ ਕੇ ਤਾੜੀ, ਕੱਢ ਕੇ ਤਾੜੀ ਮਦਨੀ ਬਣਾਇਓ, ਸਾਥ ਲੈ ਲਓ।
ਦੇ ਲਈ ਅੱਗੇ ਵੱਲ ਵਾਧਾ ਹੋਇਆ, ਪਰਲੇ ਪਾਸੇ ਗਗਨਾ ਸ਼ੂਰੇ ਵਾਲੀਆ ਮਾ ਖੇਡ ਕਬੱਡੀ ਦਾ ਵੱਡਾ ਮੱਲ ਮੇਰੇ ਵੀਰੋ। ਉਹ ਵੇਖਾਂਗੇ ਇੱਕ ਪਾਸੇ ਗਗਨ ਹੈ ਤੇ ਦੂਜੇ ਪਾਸੇ ਮਨਜੋਤ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆਹੀ ਤਾਂ ਚਾਹੁੰਦੀ ਹੈ ਦੁਨੀਆ, ਤਾਂ ਹੀ ਤਾਂ ਮਦਨੀਪੁਰ ਦਾ ਕੱਪ ਦੇਖਣ ਆਉਂਦੀ ਹੈ ਦੁਨੀਆ। ਉਹ ਸੰਧੂਆ, ਆਹੀ ਤਾਂ ਚਾਹੁੰਦੀ ਹੈ ਦੁਨੀਆ।
ਓਏ ਆਹੀ ਤਾਂ ਚਾਹੁੰਦੀ ਆ ਦੁਨੀਆ ਤਾਂ।